ਦੋ ਅਕਸੀਡੈਂਟ ਕਾਰ ਸਨੈਚਿੰਗ ਦੇ ਹੋਏ ਸੀਗੇ 1 21 ਤੇ 22 ਜੂਨ ਦੀ ਦਰਮਿਆਨੀ ਰਾਤ ਨੂੰ ਹੋਇਆ ਸੀਗਾ ਤੇ ਇੱਕ 24 ਤੇ 25 ਜੂਨ ਦੀ ਦਰਮਿਆਨੀ ਰਾਤ ਨੂੰ ਤੇ ਇਹ ਚ ਇਹਨਾਂ ਦੀ ਮੋਡਸ ਆਪਰੇਂਡੀ ਇਹ ਸੀਗੀ ਬੰਦਿਆਂ ਦੀ ਚਾਰ ਲੋਕੀ ਇਨਵੋਲਡ ਸੀਗੇ ਇਹ ਇਨ ਡਰਾਈਵ ਐਪ ਦਾ ਇਸਤੇਮਾਲ ਕਰਕੇ ਕੈਬ ਬੁੱਕ ਕਰਦੇ ਸੀਗੇ ਉਹ ਬੁੱਕ ਇਹਨਾਂ ਨੇ ਕਰਕੇ ਇਹ ਕਿਸੇ ਸੁਨਸਾਨ ਜਗ੍ਹਾ ਤੇ ਉਹਨੂੰ ਲੈ ਜਾਂਦੇ ਸੀਗੇ ਤੇ ਉਸ ਤੋਂ ਬਾਅਦ ਫਿਰ ਉਹਨੂੰ ਗਰਦਨ ਦੇ ਉੱਤੇ ਚਾਕੂ ਦਿਖਾ ਕੇ ਤੇ ਉਹਨੂੰ ਕਾਰ ਚੋਂ ਬਾਹਰ ਕੱਢ ਦਿੰਦੇ ਸੀ ਤੇ ਉਹਨੂੰ ਕੈਬ ਨੂੰ ਲੁੱਟ ਕੇ ਲੈ ਜਾਂਦੇ ਸੀ ਕਲੀ ਕੈਬਸ ਦੇ ਨਾਲ ਨਾਲ ਜਿਹੜਾ ਡਰਾਈਵਰ ਕੋਲੇ ਮੋਬਾਈਲ ਫੋਨ ਜਾਂ ਫਿਰ ਉਹਦੇ ਕੋਲੇ ਪੈਸੇ ਜਾਂ ਕੋਈ ਵੀ ਕੋਈ ਵੀ ਕੀਮਤੀ ਸਮਾਨ ਸੀ ਉਹ ਵੀ ਨਾਲ ਕੋਕੇ ਲੈ ਕੇ ਜਾਂਦੇ ਸੀਗੇ ਉਹ ਵੀ ਸਾਰਾ ਜਿਹੜਾ ਸਮਾਨ ਹੈ ਮੋਬਾਈਲ ਫੋਨਸ ਮੇ ਸਾਰਾ ਰਿਕਵਰ ਹੋ ਗਿਆ ਪਿਛਲੇ ਕੁਝ ਦਿਨਾਂ ਵਿੱਚ ਦੋ ਇੰਸਿਡੈਂਟਸ ਕਾਰ ਸਨੈਚਿੰਗ ਦੇ ਹੋਏ ਸੀ ਇੱਕ 21 ਤੇ 22 ਜੂਨ ਦੀ ਦਰਮਿਆਨੀ ਰਾਤ ਨੂੰ ਹੋਇਆ ਸੀਗਾ ਤੇ ਇੱਕ 24 ਤੇ 25 ਜੂਨ ਦੀ ਦਰਮਿਆਨੀ ਰਾਤ ਨੂੰ ਇਹ ਦੋਨਾਂ ਕੇਸਸ ਦੇ ਵਿੱਚ ਜਿਹੜੀ ਟੈਕਸੀ ਸੀਗੀ ਕਾਰ ਉਹ ਸਨੈਚ ਹੋਈ ਸੀਗੀ ਤੇ ਇਹ ਚ ਇਹਨਾਂ ਦੀ ਮਾਡਲ ਸਪਰੈਂਡੀ ਇਹ ਸੀਗੀ ਬੰਦਿਆਂ ਦੀ ਇਹ ਚ ਚਾਰ ਲੋਕੀ ਇਨਵੋਲਡ ਸੀਗੇ ਇਹ ਇਨ ਡਰਾਈਵ ਐਪ ਦਾ ਇਸਤੇਮਾਲ ਕਰਕੇ ਕੈਬ ਬੁੱਕ ਕਰਦੇ ਸੀਗੇ ਉਹ ਬੁੱਕ ਇਹਨਾਂ ਨੇ ਕਰਕੇ ਇਹ ਕਿਸੇ ਸੁਨਸਾਨ ਜਗ੍ਹਾ ਤੇ ਉਹਨੂੰ ਲੈ ਜਾਂਦੇ ਸੀਗੇ ਤੇ ਉਸ ਤੋਂ ਬਾਅਦ ਫਿਰ ਚਾਕੂ ਦਿਖਾ ਕੇ ਤੇ ਉਹਨਾਂ ਦੀ ਗਰਦਨ ਦੇ ਉੱਤੇ ਚਾਕੂ ਦਿਖਾ ਕੇ ਤੇ ਉਹਨੂੰ ਕਾਰ ਚੋਂ ਬਾਹਰ ਕੱਢ ਦਿੰਦੇ ਸੀ ਤੇ ਉਹਨੂੰ ਕੈਬ ਨੂੰ ਲੁੱਟ ਕੇ ਲੈ ਜਾਂਦੇ ਸੀਗੇ ਅਹ ਇਹ ਜਿਹੜਾ ਗੈਂਗ ਸੀਗਾ ਚਾਰ ਬੰਦਿਆਂ ਦਾ ਗੈਂਗ ਹੈ ਇਸ ਗੈਂਗ ਦੇ ਵਿੱਚ ਚਾਰੋਂ ਬੰਦੇ ਜਿਹੜੇ ਉਹ ਗ੍ਰਿਫਤਾਰ ਹੋ ਗਏ ਨੇ ਤੇ ਅ ਉਹਦੇ ਨਾਲ ਹੀ ਦੋਨੋਂ ਕੈਬਸ ਜਿਹੜੀਆਂ ਸਨੈਚ ਹੋਈਆਂ ਸੀ ਉਹ ਦੋਨੋਂ ਰਿਕਵਰ ਹੋ ਗਈਆਂ ਨੇ ਕੱਲੀ ਕੈਬਸ ਦੇ ਨਾਲ-ਨਾਲ ਜਿਹੜਾ ਡਰਾਈਵਰ ਕੋਲੇ ਮੋਬਾਈਲ ਫੋਨ ਜਾਂ ਫਿਰ ਉਹਦੇ ਕੋਲੇ ਪੈਸੇ ਜਾਂ ਕੋਈ ਵੀ ਕੋਈ ਵੀ ਕੀਮਤੀ ਸਮਾਨ ਸੀ ਉਹ ਵੀ ਨਾਲ ਖੋ ਕੇ ਲੈ ਕੇ ਜਾਂਦੇ ਸੀਗੇ ਉਹ ਵੀ ਸਾਰਾ ਜਿਹੜਾ ਸਮਾਨ ਹੈ ਮੋਬਾਈਲ ਫੋਨਸ ਮੇ ਸਾਰਾ ਰਿਕਵਰ ਹੋ ਗਿਆ ਅ ਇਹਦੇ ਵਿੱਚ ਇਹ ਇੱਕ SIM ਕਾਰਡ ਜਿਹੜਾ ਸੀਗਾ ਉਹ ਕਿਸੇ ਮਰੇ ਹੋਏ ਇਨਸਾਨ ਦੇ ਨਾਮ ਤੇ ਇੱਕ SIM ਕਾਰਡ ਜਾਰੀ ਹੋਇਆ ਹੋਇਆ ਸੀਗਾ ਉਸ SIM ਕਾਰਡ ਦੀ ਬਦੌਲਤ ਹੀ ਜਿਹੜੀ ਐਪ ਐਪ ਦਾ ਇਸਤੇਮਾਲ ਕਰਕੇ ਕੈਬ ਬੁੱਕਾਂਦੇ ਸੀਗੇ ਤੇ ਇਹ ਜਿਹੜਾ ਫੋਨ ਜਿਸ ਦੇ ਵਿੱਚ ਇਹ SIM ਕਾਰਡ ਪਾਇਆ ਹੋਇਆ ਸੀਗਾ ਉਹ ਵੀ ਪੁਲਿਸ ਨੇ ਇਨਵੈਸਟੀਗੇਸ਼ਨ ਦੌਰਾਨ ਜਿਹੜਾ ਬਰਾਬਰਤ ਕਰ ਲਿਆ ਹੈ ਇਹ ਜਿਹੜੇ ਚਾਰ ਬੰਦੇ ਨੇ ਇੱਕ ਰੋਹਿਤ ਸ਼ਰਮਾ ਤੇ ਇੱਕ ਮਨਪ੍ਰੀਤ ਸਿੰਘ ਯੋਗੇਸ਼ ਠਾਕੁਰ ਅਤੇ ਹਰਮਨਦੀਪ ਸਿੰਘ ਇਹ ਇਹਨਾਂ ਚੋ ਤਿੰਨ ਯਾਨੇ ਬਠਿੰਡੇ ਦੇ ਰਹਿਣ ਵਾਲੇ ਨੇ ਤੇ ਇੱਕ ਬੰਦਾ ਜਿਹੜਾ ਪਟਿਆਲੇ ਦਾ ਰਹਿਣ ਵਾਲਾ ਇਹਨਾਂ ਸਾਰਿਆਂ ਨੂੰ ਹਰਿਆਣਾ ਤੇ ਰਾਜਪੁਰਾ ਤੋਂ ਗ੍ਰਿਫਤਾਰ ਕੀਤਾ ਗਿਆ ਹੈ ਤੇ ਇਹ ਚ ਜਿਹੜੀ ਇਹ ਕਾਰਾਂ ਸੀਗੀਆਂ ਇਹ ਕਾਰਾਂ ਨੂੰ ਕਿਸੇ ਦੇ ਕੋਲੇ ਗਿਰਵੀ ਰੱਖ ਕੇ ਉਹ ਤੋਂ ਪੈਸੇ ਲੈ ਲੈਂਦੇ ਸੀਗੇ ਤੇ ਪੈਸੇ ਉਹ ਫਿਰ ਆਪਣੀ ਜਿਹੜੀ ਆਇਆਸ਼ੀ ਵਾਸਤੇ ਇਸਤੇਮਾਲ ਕਰਦੇ ਸੀ ਸਰੀ ਸਰੀਵਾ ਇਨਡਰਾਏ ਦਾ ਪਹਿਲਾ ਵੀ ਮਾਮਲਾ ਸਾਹਮਣੇ ਆਇਆ ਸੀ ਉਹ ਵੀ ਮਾਮਲਾ ਆ ਚੁੱਕਾ ਜੀ ਤੁਹਾਨੂੰ ਯਾਦ ਹੋਵੇ ਖਰੜਚ ਨਿਊ ਚਰਚ ਨੂੰ ਮਾਰਦਾ ਸੀਗਾ ਨਿਊ ਚਰਚ ਨਿਊ ਚਰਚ ਦੇ ਘਰ ਚ ਮਾਰਦਾ ਸੀਗਾ ਇੰਟਰਾਏਪ ਐਪ ਦਾ ਇੱਕ ਲੂਪ ਹੋਲ ਹੈਗਾ ਕਿ ਪਤਾ ਨਹੀਂ ਲੱਗ ਪਾਂਦਾ ਡਰਾਈਵਰਸ ਨੂੰ ਪਤਾ ਨਹੀਂ ਲੱਗ ਪਾਂਦਾ ਕਿ ਜਿਹੜੇ ਬੈਟਰੇ ਇਹਨੇ ਕੀ ਉਹ ਸਹੀ ਨੇ ਜਾਂ ਨਹੀਂ ਨੇ ਇਹ ਕੁਝ ਇਸ ਵਾਰੇ ਵੀ ਚੈੱਕ ਕਰਨਾ ਚਾਹੀਦਾ ਨਹੀਂ ਸਪੈਸੀਫਿਕਲੀ ਐਪ ਦੇ ਕੋਈ ਰਿਗਾਰਡਿੰਗ ਨਹੀਂ ਹੈ ਕਿਸੇ ਵੀ ਐਪ ਨਾਲ ਡਰਾਈਵ ਕੈਬ ਬੁੱਕ ਕੀਤੀ ਹੋਈ ਹੈ ਉਹ ਐਪ ਦੇ ਥਰੂ ਕੈਬ ਜਿਹੜੀ ਬੁੱਕ ਹੋ ਗਈ ਹੈ ਉਹ ਕਿਸੇ ਵੀ ਐਪ ਨਾਲ ਹੋ ਸਕਦੀ ਹੈ ਤਾਂ ਸਪੈਸੀਫਿਕਲੀ ਇਸ ਐਪ ਵਾਰੇ ਆਪਾਂ ਨਹੀਂ ਕਹਿ ਸਕਦੇ ਮੈਂ ਤਾਂ ਬੈਕ ਸੈਸ ਕਰਕੇ ਕਹਿ ਰਿਹਾ ਕਿ ਆਇਡੈਂਟੀਫਿਕੇਸ਼ਨਸ ਬਹੁਤ ਜ਼ੁਕੜੀਆਂ ਹੋਏ ਉਹ ਇਹ ਕਾਮਨ ਨੂੰ ਕਾਮਨਲੀ ਹੁੰਦਾ ਹੋਏਗਾ ਉਹ ਬੇਸਿਕਲੀ ਉਸੇ ਕਰਕੇ ਆਇਡੈਂਟੀਫਿਕੇਸ਼ਨ ਤੁਹਾਡੇ ਮੋਬਾਈਲ ਨੰਬਰ ਨਾਲ ਹੋਣੀ ਹੈ ਹਰੇਕ ਐਪ ਦੇ ਨਾਲ ਜਿਹੜੀ ਹੈ ਉਹ ਮੋਬਾਈਲ ਨੰਬਰ ਇਹਨਾਂ ਨੇ ਕੋਸ਼ਿਸ਼ ਕੀਤੀ ਸਮਾਰਟ ਬਣੰਦੀ ਇਹਦੇ ਵਿੱਚ ਕਿ ਜਿਹੜਾ ਮਰਿਆ ਹੋਇਆ ਬੰਦਾ ਸੀ ਉਹਦੇ ਨਾਮ ਤੇ ਜਿਹੜਾ SIM ਕਾਰਡ ਸੀ ਉਹ ਉਹ ਇਸਤੇਮਾਲ ਕਰ ਰਹੀ ਸੀ ਪਰ ਉਹਦੇ باوجود ਦੇ 300 ਕੁਝ ਨਹੀਂ ਪਤਾ ਲੱਗਿਆ ਪਹਿਲਾਂ ਵੀ ਕੋਈ ਐਓਜੀ ਵਾਰਦਾਤ ਕੀਤੀ ਹੋਊਗੀ ਕਿ ਟ੍ਰਾਈ ਸਿਟੀ ਹੈ ਮੇਰੇ ਅਧਿਆਚ ਪੁੱਛਗੀ ਚੱਲ ਰਹੀ ਹੈ ਫਿਲਹਾਲ ਤਾਂ ਇਹੀ ਦੋ ਵਾਰਦਾਤਾਂ ਇਹਨਾਂ ਤੋਂ ਸਾਹਮਣੇ ਆਈਆਂ ਨੇ ਪਰ ਅੱਗੇ ਵੀ ਪੁੱਛਗੀ ਦੇ ਦੌਰਾਨ ਇਹਨਾਂ ਦੇ ਹੋਰ ਵੀ ਖੁਲਾਸੇ ਹੋਣਗੇ ਜਿਹੜੇ ਸਿਮ ਕਾਰਡਸ ਦਾ ਜ਼ਿਕਰ ਤੁਸੀਂ ਕਰ ਰਹੇ ਹੋ ਉਸਕੇ ਮਰੇ ਹੋਏ ਬੰਦੇ ਦੇ ਨਾਮ ਤੇ ਕਿ ਸਿਮ ਕਾਰਡ ਸੀ ਕਿ ਉਹ ਟ੍ਰਾਈ ਸਿਟੀ ਦੇ ਹੀ ਨਿਵਾਸੀ ਸੀ ਜਾਂ ਫਿਰ ਉਹ ਉਹਨਾਂ ਬਟਿੰਡੇ ਵਾਲ ਦੇ ਬਟਿੰਡੇ ਦੇ ਹੀ ਰਹਿਣ ਵਾਲਾ ਸੀ ਤੇ ਫਿਰ ਹੱਲੇ ਵੀ ਜਿੱਦਾਂ ਹੁਣ ਅੱਜ ਦੇ ਸਮੇਂ ਦੇ ਵਿੱਚ ਵੀ ਜਿਹੜੇ ਮਰੇ ਆਂ ਨਾਮਾਂ ਦੇ ਉੱਤੇ SIM ਕਾਰਡ ਜਿਸ਼ੂ ਹੋ ਰਹੇ ਨੇ ਕਿ ਲੱਗਦਾ ਨਹੀਂ ਕਿ ਇਸ ਦੀ ਵੈਰੀਫਿਕੇਸ਼ਨ ਦੀ ਲੋੜ ਹੈ ਇਹ ਇਹ ਪਾਰਟ ਜਿਹੜਾ ਹੈਗਾ ਇਹ ਅਸੀਂ ਵੈਰੀਫਾਈ ਕਰ ਰਹੇ ਹਾਂ ਇਨਵੈਸਟੀਗੇਸ਼ਨ 'ਚ ਕਿ ਪਹਿਲਾਂ ਹੀ SIM ਕਾਰਡ ਜਿਹੜਾ ਬੰਦਾ ਉਹਦੇ ਨਾਮ ਤੇ ਇਸ਼ੂਡ ਸੀਗਾ ਤੇ ਉਹ ਇਹਨਾਂ ਨੇ ਹੀ ਲੈ ਲਿਆ ਜਾਂ ਫਿਰ ਬਾਅਦ 'ਚ ਇਸ਼ੂ ਕਰਾਇਆ ਤੇ ਜੇ ਜ ਬਾਅਦ 'ਚ ਇਸ਼ੂ ਕਰਾਇਆ ਤਾਂ ਜਿਨੇ ਗਲਤ SIM ਕਾਰਡ ਇਸ਼ੂ ਕੀਤਾ ਵਿਦਆਊਟ ਵੈਰੀਫਿਕੇਸ਼ਨ ਉਹਦੇ ਖਿਲਾਫ ਵੀ ਕਾਰਵਾਈ ਕੀਤੀ ਜਾਏ ਕਿਉਂਕਿ ਇਸ ਦਾ ਮੇਨ ایرਰ ਬੰਦਾ ਹੈ ਆਪਣਾ ਨਹੀਂ ਬੰਦਾ ਹੈ SIM ਕਾਰਡ ਦੇ ਸਾਹਮਣੇ SIM ਕਾਰਡ ਦੇ ਸਾਹਮਣੇ ਇਸ਼ ਖਾਸ ਕਰ ਜਿੱਦਾਂ ਜੂ ਚੰਦੀਕਰ ਦਾ ਮਾਮਲਾ ਆ ਸੰਭਿਆ ਹੈ ਜਾਂ ਆਸ ਕੈਂਚਰ ਦਾ ਮਾਮਲਾ ਸੰਭਿਆ ਹੈ ਇਹ ਵੀ ਕੈਬ ਡਰਾਈਵਰਸ ਕਾਫੀ ਘਬਰਾਉਂਦੇ ਜੁਦੇ ਔਰ ਉਹਨਾਂ ਲਈ ਕਿਸ ਤਰੀਕੇ ਦੇ ਨਾਲ ਖਾਸ ਕਰ ਮੁਹਾਲੀ ਪੁਲਿਸ ਜੇ ਮੁਹਾਲੀ ਦੇ ਰਜਿਸਟਰਡ ਕੈਬ ਡਰਾਈਵਰਸ ਨੇ ਕਿ ਉਹਨਾਂ ਦੀ ਕੋਈ ਲਿਸਟ ਤਿਆਰ ਕਰ ਲਈਏ ਕੋ ਉਹਨਾਂ ਲਈ ਕੋਈ ਇਦਾਂ ਐਪ ਜਾਂ ਕੋਈ ਇਦਾਂ ਕਿ ਸਿਗਨਲ ਜਿਹੋ ਜੇ ਹੋਣ ਜਿਹਦੇ ਨਾਲ ਪੁਲਿਸ ਨਾਲ ਜਲਦੀ ਤੇ ਜਲਦੀ رابطہ ਹੋ ਸਕੇ ਇਹੋ ਜੀ ਕੰਡੀਸ਼ਨ ਦੇ ਵਿੱਚ ਨਹੀਂ ਇਹਦੇ ਵਿੱਚ ਕੋਈ ਐਸਐਚ ਫਿਲਹਾਲ ਕੋਈ ਇਹੋ ਜੀ ਲਿਸਟਿੰਗ ਵਾਲੀ ਪ੍ਰੋਵੀਜ਼ਨ ਤਾਂ ਹੈ ਨਹੀਂ ਪਰ ਇਹਨੂੰ ਅਸੀਂ ਐਜ਼ ਅ ਸੁਜੈਸ਼ਨ ਲੈ ਕੇ ਚੀਜ਼ ਸ਼ੁਰੂ ਕਰ ਸਕਦੇ ਹਾਂ ਤਾਂ ਜੇ ਕੈਬਸ ਦੇ ਵਿੱਚ ਮੈਂ ਕਿ ਸਾਰੇ ਜਿਹੜੇ ਤੁਹਾਡੇ ਕੈਬਸ ਆ ਉਹਦੇ ਤੁਸੀਂ ਜੀਪੀਐਸ ਟ੍ਰੈਕਰ ਜਿਹੜੇ ਹੈਗੇ ਆ ਉਹ ਲਗਾ ਸਕਦੇ ਹੋ ਉਹ ਜਿਹੜੇ ਡੀਪੀਐਸ ਟ੍ਰੈਕਰਸ ਦੇ ਨਾਲ ਸਾਨੂੰ ਲੱਭਣੀ ਜਿਹੜੀ ਹੈਗੀ ਟ੍ਰੇਸ ਕਰਨੀ ਸੌਖੀ ਹੁੰਦੀ ਹੈ ਇਨਫੈਕਟ ਜੀਪੀਐਸ ਟ੍ਰੈਕਰਸ ਮੋਸਟਲੀ ਕੈਬਸ ਦੇ ਵਿੱਚ ਹੁੰਦੇ ਆ ਇੱਕ ਹਿਡਨ ਜੀਪੀਐਸ ਟ੍ਰੈਕਰਸ ਆਂਦੇ ਆ ਤੁਸੀਂ ਉਹ ਵੀ ਲਵਾ ਸਕਦੇ ਹੋ ਤੇ ਉਹਦੇ ਐਕਸੈਸ ਰੱਖੋ ਕੋਈ ਵੀ ਇਨਸੀਡੈਂਟ ਹੁੰਦਾ ਇਮੀਡੀਏਟਲੀ ਤੁਸੀਂ ਪੁਲਿਸ ਨੂੰ ਇਨਫੋਰਮ ਕਰ ਸਕਦੇ ਹੋ ਪੈਨਿਕ ਬਟਨ ਵੀ ਆਉਂਦੀ ਹੋ ਜਾਂਦੀ ਹੈ ਜਦ ਕਿ ਉਹ ਉਪਰ ਦੀ ਜੀ ਗੱਲ ਕਰੀ ਦਿੱਲੀ ਚੋਂ ਪੈਨਿਕ ਬਟਨ ਦੀ ਗੱਲ ਹੋ ਰਹੀ ਸੀ ਕਿ ਲਚਣ ਕੇ ਟਾਟ ਕੇ ਵੀ ਯੂਜ਼ ਫੋਰ ਡਰਾਈਵਰ ਐਸ ਵੈਲ ਪਰ ਉਹ ਪੈਨਿਕ ਬਟਨ ਦੇਖੋ ਮੌਕਾ ਮਿਲੇ ਨਾ ਮਿਲੇ ਪ੍ਰੈਸ ਕਰਨ ਦਾ ਕਿ ਜੋ ਕਾਰ ਹੀ ਸਨੇਚ ਹੋਗੀ ਫਿਰ ਪੈਨਿਕ ਬਟਨ ਬੰਦਾ ਆਲਟੀਮੇਟਲੀ ਜਿਹੜੀ ਕਾਲ ਹੈਗੀ ਇਮੀਡੀਏਟਲੀ ਉਹੀ ਕਰ ਸਕਦਾ ਜਿਹੜੀ ਉਸ ਦੀ ਗੁਰਪ੍ਰਸਾਦ ਜੀ ਦੇਖਿਆ ਜਾਂਦਾ ਕਿ ਬਹੁਤ ਸਰੀਆ ਇਹੋ ਜਿਹੇ ਐਕਸੀਡੈਂਟ ਜਿਹੜੇ ਨੇ ਉਹ ਨਾ ਥਾਵਾਂ ਦੇ ਉੱਤੇ ਨੇ ਹੁੰਦੇ ਨੇ ਜਿਹੜੇ ਮਤਲਬ ਕਹਿ ਲੁ ਕਿ ਆ ਤਾਂ ਰਾਤੀ ਸੁੰਸਾਨ ਹੋ ਜਾਂਦੇ ਨੇ ਜਾਂ ਫਿਰ ਜਿੱਦਾਂ ਸਰਦ ਦਾ ਇਲਾਕਾ ਜਾਂ ਫਿਰ ਜਿਹੜਾ ਇੱਥੇ ਨਿਊ ਚੰ디ਗੜ੍ਹ ਹੋ ਗਈ ਜਾਂ ਫਿਰ ਉਧਰ ਅਤਰਲ ਮਾਝਰਾ ਹੋ ਗਿਆ ਇਹ ਜਿਹੜੇ ਇਲਾਕੇ ਹੈਗੇ ਨੇ ਇਹ ਇਨਾਂ ਇਹਨਾਂ ਪੁਨੀ ਮਾਝਰਾ ਦੇ ਪਾਸੇ ਇਹਨਾਂ ਥਾਵਾਂ ਤੇ ਹੀ ਜ਼ਿਆਦਾ ਹੁੰਦੇ ਨੇ ਲੱਗਦਾ ਨਹੀਂ ਕਿ ਉਸ ਪਾਸੇ ਵੀ ਕਿਤੇ ਨਾ ਕਿਤੇ ਗੋਹ ਧਿਆਨ ਦੇ ਜਾਂਦਾ ਨਹੀਂ ਬਿਲਕੁਲ ਜੀ ਸਾਡੀ ਜਿਹੜੀ ਹੈ ਰੈਗੂਲਰ ਪੈਟਰੋਲਿੰਗ ਜਿਹੜੀਆਂ ਹੈ ਡੇ ਟਾਈਮ ਵੀ ਹੈ ਤੇ ਨਾਈਟ ਟਾਈਮ ਵੀ ਰੈਗੂਲਰ ਚੱਲਦੀਆਂ ਨੇ ਇਸ ਦੇ ਨਾਲ ਨਾਲ ਮੈਂ ਇਹ ਵੀ ਕਹਿਣਾ ਚਾਹੂੰਗਾ ਕਿ ਜਦੋਂ ਵੀ ਤੁਹਾਡੇ ਕੋਲ ਕੈਬ ਡਰਾਈਵਰਸ ਲਈ ਜੇ ਹੈ ਜੇ ਜਦੋਂ ਵੀ ਤੁਹਾਡੇ ਕੋਲ ਕੋਈ ਸਵਾਰੀ ਆ ਕੇ ਬੈਠਦੀ ਹੈ ਤਾਂ ਤੁਹਾਡਾ ਰੂਟ ਫਿਕਸ ਹੁੰਦਾ ਕਿ ਪਹਿਲਾਂ ਹੀ ਤਾਂ ਉਹਦੇ ਵਿੱਚ ਹੀ ਜੇ ਤੁਹਾਨੂੰ ਡਾਇਵਰਟ ਕਰਨ ਵਾਸਤੇ ਕੋਈ ਬੰਦਾ ਕਹਿੰਦਾ ਤਾਂ ਤੁਸੀਂ ਤੁਹਾਨੂੰ ਇਮੀਡੀਏਟਲੀ ਸ਼ੱਕ ਦੀ ਨਿਗਾਹ ਤੇ ਨਾਲ ਦੇਖਦੇ ਹੋਏ ਉਹਨੂੰ ਆਪਦੇ ਕਿਸੇ ਦੋਸਤ ਮਿੱਤਰ ਰਿਸ਼ਤੇਦਾਰ ਨੂੰ ਅਲਰਟ ਕਰ ਦੇਣਾ ਚਾਹੀਦਾ ਕਿ ਜੀ ਆਹ ਉਹ ਚੀਜ਼ ਹੈਗੀ ਇਹ ਚੀਜ਼ ਹੋਈ ਹੈ ਤਾਂ ਇਸ ਤਰੀਕੇ ਨਾਲ ਇਸ ਤਾਈ ਦੀ ਪ੍ਰੀਕਾਸ਼ਨ ਵਰਤਦੇ ਹੋਏ ਆਪਾਂ ਇਸ ਚੀਜ਼ ਨੂੰ ਰੋਕ ਸਕਦੇ ਹਾਂ